ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀ ਜੂ ਦਾ ਤਾਂ ਨਹੀਂ ਨੁਕਸਾਨ ਹੋਇਆ ਹੈ? ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀ ਜੂ ਦਾ ਤਾਂ ਨਹੀਂ ਨੁਕਸਾਨ ਹੋਇਆ ਹੈ?
ਪੰਜਾਬੀਓ, ਜਿਹੜੇ ਘਰ ਦੇ ਵਿੱਚ ਰਾਤ ਡਰੋਨ ਡਿੱਗਿਆ ਸੀ, ਉਹਦੀਆਂ ਆਪਾਂ ਤਸਵੀਰਾਂ ਦਿਖਾ ਰਹੇ ਹਾਂ। ਇੱਧਰ ਦੇਖੋ ਤੁਸੀਂ, ਜਿਹੜਾ ਉਹ ਮੋਟਰਸਾਈਕਲ ਸੜਿਆ ਡਰੋਨ ਦੇ ਨਾਲ, ਕਾਫੀ ਉਹਨੇ ਬਲਾਸਟ ਕੀਤਾ ਤੇ ਘਰ ਦੇ ਵਿੱਚ ਅੱਗ ਲੱਗ ਗਈ ਖੜੀ ਕਾਰ ਨੂੰ।
ਇੱਧਰ ਪੈਪ ਜ਼ਿਆਦੀ ਨਾ ਖਿੱਚ, ਪਾਣੀ ਪਾ।
ਤੇ ਇੱਥੇ ਦਾਣੇ ਉਹਨਾਂ ਦਾ ਇਹ ਜਿਹੜੇ ਕਣਕ ਦੀਆਂ ਬੋਰੀਆਂ ਸੀ ਜਾਂ ਬਰਾਦਾ ਵਗੈਰਾ ਪਿਆ ਸੀ, ਉਹ ਸਭ ਕੁਝ ਸੜ ਕੇ ਰਾਖ ਹੋ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਗੱਡੀ ਸੜੀ ਹੋਈ ਤੇ ਗੱਡੀ ਇੱਕਦਮ ਅੱਗ ਦਾ ਭੰਬੂਕਾ ਬਣ ਬਣ ਗਈ।
ਉਧਰ ਮਾਰ ਗੱਡੀ ਤੇ। ਜੀ ਜੂ ਦਾ ਤਾਂ ਨਹੀਂ ਨੁਕਸਾਨ ਹੋਇਆ
ਤੇ ਰਾਤ ਵੀ ਜਿਹੜੀਆਂ ਵੀਡੀਓ ਆਈਆਂ ਸੀ, ਇੱਥੇ ਜਿਹੜੇ ਘਰ ਵਾਲੇ ਸੀ ਉਹਨਾਂ ਨੇ ਪਾਈਪ ਨਾਲ ਪਾਣੀ ਚਲਾ ਕੇ ਤੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅੱਗ ਇੰਨੀ ਤੇਜ਼ ਸੀ ਵੀ ਉਹਨੇ ਗੱਡੀ ਨੂੰ ਸਾੜ ਕੇ ਸਵਾਹ ਕਰ ਦਿੱਤਾ।
ਹੈ?
ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਬਰਾਦੇ ਦੀਆਂ ਬੋਰੀਆਂ ਨੇ, ਝੋਨਾ ਪਿਆ, ਕਣਕ ਪਈ। ਤੇ ਇੱਧਰ ਬਾਈ ਜੀ ਆਪਣੇ ਨਾਲ ਨੇ, ਆਪਾਂ ਇਹਨਾਂ ਨਾਲ ਵੀ ਮਾੜੀ ਮੋਟੀ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਕਿੰਨੇ ਕੁ ਵਜੇ ਦੀ ਰਾਤ ਘਟਨਾ?
ਇਹ ਕੋਈ ਸਾਢੇ ਕੁ ਅੱਠ ਵਜੇ ਦੇ ਕਰੀਬ ਘਟਨਾ ਵਾਪਰੀ ਆ।
ਹੂੰ ਅੱਛਾ ਜੀ।
ਇਹ ਬਸ ਉਹ ਇਧਰੋਂ ਡਿੱਗਿਆ ਇਧਰਲੀ ਸਾਈਡ ਤੋਂ, ਤੇ ਇੱਥੇ ਤਰਪੈਲਾਂ ਵਗੈਰਾ, ਗੱਡੀ ਵੀ ਢੱਕੀ ਸੀ, ਇਹਦੇ ਵੀ ਤਰਪੈਲਾਂ ਸੀ, ਉਹਨਾਂ ਨੂੰ ਅੱਗ ਲੱਗ ਗਈ।
ਅੱਛਾ ਜੀ। ਹੂੰ
ਜਦੋਂ ਫਟ ਗਿਆ ਉਹ ਤੇ ਫਿਰ ਤਾਂ ਸਾਰੀ ਹਵੇਲੀ ਦੇ ਵਿੱਚ ਹੀ ਅੱਗ ਹੀ ਅੱਗ ਹੋ ਗਈ।
ਅੱਛਾ ਜੀ।
ਪਸ਼ੂ ਵੀ ਸੜ ਗਏ। ਉਹ ਤਿੰਨ ਪਰਿਵਾਰ ਦੇ ਮੈਂਬਰ ਸੀ, ਤਿੰਨੇ ਉਹ ਵੀ।
ਹੂੰ ਹੁਣ ਉਹ ਅਹ, ਕਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ?
ਉਹ ਜੀ ਬਾਗੀ ਹਸਪਤਾਲ ਚ ਦਾਖਲ ਨੇ, ਪਰ ਉਹ ਕਹਿੰਦੇ ਆ ਬਈ ਸਾਡੇ ਕੋਲ ਹਾਂ, ਖਤਰੇ ਚੋਂ ਬਾਹਰ ਨਹੀਂ ਜੀ, ਖਤਰੇ 'ਚ ਹੀ ਨੇ।
ਹੂੰ ਖਤਰੇ ਵਿੱਚੋਂ ਬਾਹਰ ਨੇ ਉਂਝ? ਅੱਛਾ ਜੀ। ਹੂੰ
ਕੋਈ ਇੱਕ ਤਾਂ ਅੱਸੀ ਨੱਬੇ ਪਰਸੈਂਟ ਦੇ ਕਰੀਬ ਆ, ਤੇ ਦੂਜਾ ਜਿਹੜਾ ਲਖਵਿੰਦਰ ਸਿੰਘ ਹੈ ਉਹ ਇਹ ਕੁਛ ਘੱਟ ਆ ਵੀ ਠੀਕ ਆ, ਪਰ ਨਹੀਂ ਬਹੁਤ ਹੀ ਮਾੜੀ ਹਾਲਤ, ਦੇਖਿਆ ਨਹੀਂ ਜਾਂਦਾ।
ਹੂੰ ਹੂੰ ਅੱਛਾ ਜੀ। ਹੂੰ ਤੇ ਉਂਝ ਇੱਥੇ ਕੋਈ ਪ੍ਰਸ਼ਾਸਨ ਵਗੈਰਾ ਆਇਆ ਕੋਈ ਇੱਥੇ ਦੇਖ ਕੇ?
ਹਾਂਜੀ ਹਾਂਜੀ ਹਾਂਜੀ, ਸਾਰੇ ਆਏ ਆ, ਆਰਮੀ ਵੀ ਆਈ ਹੈ, ਆਰਮੀ ਦੇ ਅਫਸਰ ਆਏ ਆ ਔਰ ਪੁਲਿਸ ਅਫਸਰ ਵੀ ਸਾਰੇ ਆਏ ਆ ਤਕਰੀਬਨ।
ਅੱਛਾ ਜੀ। ਹੂੰ ਅੱਛਾ ਜੀ।
ਹਾਂਜੀ, ਤੇ ਡੀਐਸਪੀ, ਐਸਐਸਪੀ ਸਾਰੇ ਹੀ ਮੁਲਾਜ਼ਮ ਟੋਟਲ ਆਏ ਆ।
ਹੂੰ
ਬਹੁਤ ਪੁਲਿਸ ਫਿਰੋਜ਼ਪੁਰ ਦੀ ਆਈ ਆ, ਹੋਰ ਮੰਤਰੀ ਆਏ ਆ ਸਾਰੇ।
ਹੂੰ ਹੂੰ ਅੱਛਾ ਜੀ। ਕਿਹੜੇ ਮੰਤਰੀ ਆਏ?
ਜਿਵੇਂ ਸਭ ਤੋਂ ਪਹਿਲਾਂ ਪਿੰਕੀ ਆਇਆ, ਹੀਰਾ ਜੀ ਵੀ ਗਏ ਸੀ ਉੱਥੇ ਹਸਪਤਾਲ ਪਤਾ ਲੈਣ।
ਹੂੰ ਜੀ।
ਹਾਂਜੀ, ਸ਼ੇਰ ਸਿੰਘ ਘੁਬਾਇਆ ਵੀ ਆਇਆ ਇੱਥੇ, ਔਰ ਬਾਂਗਟ ਵੀ ਆਪਣੇ ਦੂਜਾ ਦਈਆ ਦਈਆ ਸਾਹਿਬ ਵੀ ਆਏ ਸੀ।
ਹੂੰ ਹੂੰ ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਘਟਨਾ ਨੂੰ ਦੇਖਣਾ ਕੀ ਹੈ ਜੀ, ਬੰਬ ਡਿੱਗਿਆ ਤੇ ਸਾਰਾ ਕੁਝ ਤਬਾਹ ਕਰਤਾ, ਦੇਖਣ ਵਾਲੀ ਗੱਲ ਹੀ ਨਹੀਂ ਰਹਿ ਗਈ।
ਹੂੰ ਹੂੰ ਤੇ ਅ, ਦੂਜਾ ਮਤਲਬ ਹੁਣ ਜਿਹੜੇ ਉਹ ਮਰੀਜ਼ ਉੱਥੇ ਦਾਖਲ ਨੇ, ਉਹਨਾਂ ਦਾ ਇਲਾਜ ਸਰਕਾਰ ਕਰਵਾ ਕਰਵਾ ਰਹੀ ਜਾਂ ਘਰ ਹੀ ਕਰਵਾ?
ਹਾਂਜੀ। ਹਾਂਜੀ। ਇਹ ਤਾਂ ਬਾਅਦ ਚ ਦੇਖਿਆ ਜਾਊ ਜੀ। ਇਹੀ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਸਹਿਯੋਗ ਦੇਵੇ ਸਾਡਾ ਤੇ ਉਹਨਾਂ ਦਾ ਇਲਾਜ ਕਰਾਵੇ, ਔਰ ਜਿੰਨਾ ਸਾਡਾ ਨੁਕਸਾਨ ਹੋਇਆ ਹੈ, ਪਸ਼ੂ ਵਿਚਾਰੇ ਸਾਰੇ ਸੜ ਗਏ ਆ, ਸਾਡਾ ਤਾਂ ਦੇਖਿਆ ਜਾਵੇ ਨੁਕਸਾਨ ਪੂਰਾ ਹੋ ਹੀ ਨਹੀਂ ਸਕਦਾ, ਹਨਾ ਜੀ?
ਹੂੰ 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 ਜੀ।
ਪਰ ਫਿਰ ਵੀ ਸਰਕਾਰ ਅੱਗੇ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਵਣ ਦੇਣ।
ਹੂੰ ਬਾਈ ਜੀ, ਜਿਹੜਾ ਜੰਗ ਆ, ਜਿਵੇਂ ਜੰਗ ਦਾ ਹੁਣ ਮਾਹੌਲ ਗਰਮ ਹੋਇਆ ਪਿਆ, ਕੀ ਜੰਗ ਲੱਗਣਾ ਚਾਹੀਦਾ ਹੈ ਕਿ ਨਹੀਂ ਲੱਗਣਾ ਚਾਹੀਦਾ?
ਹਾਂਜੀ। ਜੀ, ਸਾਡੇ ਵਾਸਤੇ ਤਾਂ ਜੰਗ ਲੱਗ ਗਿਆ, ਸਾਡੇ ਵਾਸਤੇ ਤਾਂ ਜੰਗ ਲੱਗ ਲੱਗ ਚੁੱਕਾ ਜੀ।
ਹੂੰ ਹੂੰ
ਵੈਸੇ ਜੰਗ ਨਹੀਂ ਲੱਗਣਾ ਚਾਹੀਦਾ, ਕੋਈ ਵੀ ਬੰਦਾ ਸ਼ਾਂਤੀ ਚਾਹੁੰਦਾ, ਕੌਣ ਕਹਿੰਦਾ ਵੀ ਜੰਗ ਲੱਗੇ, ਚਾਹੇ ਤਬਾਹੀ ਹੋਵੇ।
ਹੂੰ ਹੂੰ
ਤੇ ਮਸਾਂ ਕਿਤੇ ਦੇਸ਼ ਮਾੜੀ ਮੋਟੀ ਸਹੀ ਰੋਟੀ ਖਾਣ ਲੱਗਾ, ਸਾਰੀ ਉਮਰ ਲੋਕਾਂ ਦੀ ਲੰਘ ਗਈ ਮੁਸੀਬਤਾਂ 'ਚ।
ਹੂੰ
ਜੇ ਹੁਣ ਮਾੜਾ ਮੋਟਾ ਕੋਈ ਬੰਦਾ ਸਟੈਂਡ ਹੋਇਆ ਮਿਹਨਤ ਕਰਕੇ, ਤੇ ਜੰਗ ਕਹਿੰਦੇ ਇੱਕ ਵਾਰ ਜੰਗ ਲੱਗੇ ਤੇ ਦੇਸ਼ ਸੌ ਸਾਲ ਪਿੱਛੇ ਜਾਂਦਾ।
ਹੂੰ ਹੂੰ ਜੀ।
ਪਰ ਗਲਤੀ ਉਹਨਾਂ ਦੀ ਵੀ ਹੈਗੀ ਪਾਕਿਸਤਾਨ ਵਾਲਿਆਂ ਦੀ, ਨਿੱਕੀ ਨਿੱਕੀ ਸ਼ਰਾਰਤ ਕਰਦੇ ਰਹਿੰਦੇ ਆ, ਕਰਦੇ ਰਹਿੰਦੇ ਆ, ਫਿਰ ਛੋਟੀ ਸ਼ਰਾਰਤ ਤੋਂ ਵੱਡੀ ਬਣਦੀ ਆ ਬੰਦੀ।
ਹੂੰ ਹੂੰ ਤੇ ਦੂਜਾ ਹੁਣ ਆਪਾਂ ਜੇਕਰ ਦੇਖੀਏ ਵੀ ਜਿਵੇਂ ਹੁਣ ਉਧਰ ਵੀ ਨੁਕਸਾਨ ਹੋ ਰਿਹਾ, ਇੱਧਰ ਵੀ ਨੁਕਸਾਨ ਹੋ ਰਿਹਾ, ਤੇ ਕੁਝ ਪੰਜਾਬੀ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਵੀ ਨੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਤਾਂ ਪੂਰਾ ਪੰਜਾਬ ਹੀ ਬੈਠਾ, ਤੇ ਕੀ ਨੁਕਸਾਨ ਫਿਰ ਪੂਰੇ ਪੰਜਾਬ ਦਾ ਹੀ ਨਹੀਂ?
ਪੂਰੇ ਪੰਜਾਬ ਦਾ ਜੀ, ਪੂਰੇ ਪੰਜਾਬ ਦਾ ਕਾਹਦਾ, ਪੂਰੇ ਹਿੰਦੁਸਤਾਨ ਦਾ ਨੁਕਸਾਨ ਤਾਂ, ਹੈ ਨਾ ਜੀ?
ਹੂੰ ਹੂੰ ਹੂੰ
ਪੂਰੇ ਹਿੰਦੁਸਤਾਨ ਦਾ ਨੁਕਸਾਨ ਆ। ਜੇ ਨੁਕਸਾਨ ਹੋਣਾ ਤੇ ਬੇਹੱਦ ਹੋਣਾ। ਹੁਣ ਪਹਿਲੀਆਂ ਲੜਾਈਆਂ ਤਾਂ ਹੈ ਨਹੀਂ ਡਾਂਗਾ ਸੋਟਿਆਂ ਵਾਲੀਆਂ, ਹੁਣ ਤਾਂ ਜੇ ਜੰਗ ਹੋਈ ਤੇ ਤਬਾਹੀ ਹੋਣੀ ਆ ਸਾਰੀ।
ਹੂੰ ਹੂੰ ਮਿੱਤਰੋ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਡਰੋਨ ਡਿੱਗਿਆ ਸੀ ਰਾਤ ਨੂੰ, ਰਾਤ ਨੂੰ ਕਾਰ ਦਾ ਤੁਸੀਂ ਹਾਲ ਦੇਖੋ, ਤੇ ਜਿਹੜੇ ਉਧਰ ਡੰਗਰ ਨੇ ਉਹ ਵੀ ਝੁਲਸੇ ਨੇ, ਉਹਨਾਂ ਨੂੰ ਵੀ ਅੱਗ ਲੱਗੀ, ਤੇ ਪੂਰੀ ਇੱਥੇ ਘਰ ਦੇ ਵਿੱਚ ਡਰੋਨ ਨੇ ਤਬਾਹੀ ਮਚਾਈ। ਤੇ ਹੁਣ ਜਿਹੜੇ ਤਿੰਨ ਮੈਂਬਰ ਨੇ ਘਰ ਦੇ, ਉਹ ਹੁਣ ਅ, ਬਾਗੀ ਹਸਪੀਟਲ ਫਿਰੋਜ਼ਪੁਰ ਦਾਖਲ ਪਏ ਨੇ। ਤੇ ਸਰਕਾਰਾਂ ਨੂੰ ਇਹ ਬੇਨਤੀ ਆ ਵੀ ਜਿਹੜਾ ਜੰਗ ਆ ਇਹਨੂੰ ਬਿਲਕੁਲ ਬੰਦ ਕਰ ਦਿੱਤਾ ਜਾਵੇ, ਕਿਉਂਕਿ ਜਿਹੜੇ ਹੁਕਮਰਾਨ ਨੇ ਉਹਨਾਂ ਨੇ ਤਾਂ ਹੁਕਮ ਹੀ ਛੱਡਣਾ ਹੁੰਦਾ, ਉਹਨਾਂ ਨੇ ਤਾਂ ਸਿਆਸਤ ਹੀ ਕਰਨੀ ਹੁੰਦੀ, ਤੇ ਸਿਆਸਤ ਦੀ ਭੇਟ ਕੌਣ ਚੜ੍ਹਦੇ ਨੇ? ਆਮ ਲੋਕ, ਆਮ ਘਰ, ਉਹ ਘਰ ਜਿਨ੍ਹਾਂ ਨੇ ਮਿਹਨਤ ਕਰ ਕਰਕੇ ਕੁਝ ਨਾ ਕੁਝ ਜੋੜਿਆ ਹੁੰਦਾ। ਤੇ ਬਾਪੂ ਜੀ ਨੇ ਗੱਲ ਬਿਲਕੁਲ ਸੱਚੀ ਕਹੀ ਵੀ ਜੇ ਇੱਕ ਵਾਰ ਜੰਗ ਲੱਗ ਜਾਵੇ ਤੇ ਸੌ ਸਾਲ ਜਿਹੜਾ ਦੇਸ਼ ਆ ਉਹ ਪਿੱਛੇ ਚਲਾ ਜਾਂਦਾ। ਤੇ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਆ ਵੀ ਇਹ ਜੰਗ ਜੁੰਗ ਨੇ ਜਿਹੜੇ ਇਹ ਬਿਲਕੁਲ ਬੰਦ ਕੀਤੇ ਜਾਣ, ਭਾਵੇਂ ਉਹ ਪਾਕਿਸਤਾਨ ਦੀ ਸਰਕਾਰ ਹੋਵੇ ਤੇ ਭਾਵੇਂ ਹਿੰਦੁਸਤਾਨ ਦੀ ਸਰਕਾਰ ਹੋਵੇ। ਇਹਦੇ ਵਿੱਚ ਜਿਹੜਾ ਨੁਕਸਾਨ ਆ ਬਿਲਕੁਲ ਲੋਕਾਂ ਦਾ ਹੀ ਹੁੰਦਾ, ਉਹਨਾਂ ਲੋਕਾਂ ਦਾ ਜਿਹੜੇ ਲੋਕ ਕਿਰਤ ਕਮਾਈ ਕਰਦੇ ਨੇ। ਮਿਹਰਬਾਨੀ।